ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਲੰਗ ਕਰ ਦੂਜਾ ਮਹੱਲਾ ਪੰਜਵਾ ਤੋਦ ਬਿਨ ਦੂਜਾ ਨਾਹੀ ਕੋਈ ਤੂ ਕਰਤਾ ਕਰਹੈ ਸੋ ਹੋਈ ਰਾਜੋਰ ਤੇਰੀ ਮਾਨਟੇਕ ਸਦਾ ਸਦਾ Jap ਨਾਨਕ ਏਕ ਤੋਦ ਬੇਨ ਦੂਜਾ ਨਾਹੀ ਕੋ ਕਰਤਾ ਕਰਹਿ ਸੋ ਹੋਈ ਤੇਰਾ ਜੋਰ ਤੇਰੀ ਮਾਨਟੇਕ ਸਦਾ ਸਦਾ Jap ਨਾਨਕ ਏਕ ਸਭ ਉਪਰ ਪਾਰ ਬ੍ਰਹਮ ਦਾਤਾ ਤੇਰੀ ਟੀਕ ਤੇਰਾ ਆਧਾਰ ਰਹਾਉ ਹਾਂ ਤੂੰ ਹੈ ਤੂੰ ਹੋਵਨਹਾਰ ਆਗਮ ਅਗਾਧੇ ਊਚ ਆਪਾਰ ਜੋ ਤਉਦ ਸੇਵਹਿ ਤਿਨ ਭਉ ਦੁਖ ਨਾ ਹੈ ਗੁਰ ਪਰਸਾਦਿ ਨਾਨਕ ਗੁਣ ਗਾਹੇ ਜੋ ਦਿਸੈ ਸੋ ਤੇਰਾ ਰੂਪ ਗੁਣ ਨਿਦਾਨ ਗੋਵਿੰਦ ਅਨੂਪ ਸਿਮਰ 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 ਜਨ ਸੋਈ ਨਾਨਕ ਕਰਮਿ ਪਰਾਪਤ ਹੋਈ ਜਿਨ ਜਪਿਆ ਤਿਸ ਕਉ ਬਲਹਾਰ ਤੇਸ ਕਾ ਸੰਗ ਤਰੈ ਸੰਸਾਰ ਕਹੋ ਨਾਨਕ ਪ੍ਰਭ ਲੋਚਾ ਪੂਰੇ ਸੰਤ ਜਨਾਂ ਕੀ ਬਾਛਾ ਓ ਤੂਰੇ ਜੇਨੇ ਜਪਿਆ ਤਿਸ ਕਉ ਬਲਹਾਰ ਤਿਸ ਕੈ ਸੰਗ ਤਰੈ ਸੰਸਾਰ ਕਹੋ ਨਾਨਕ ਪ੍ਰਭ ਲੋਚਾ ਪੂਰ ਸੰਤ ਜਨਾ ਕੀ ਬਾਦਸ਼ਾਹ ਤੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਲੰਗ ਘਰ ਦੂਜਾ ਮਹੱਲਾ ਪੰਜਵਾ ਤੋ ਦੋ ਬੇਨਾ ਦੂਜਾ ਨਾਹੀ ਕੋਇ ਤੂ ਕਰਤਾਰ ਕਰਹੈ ਸੋ ਹੋਇ ਤੇਰਾ ਜੋਰ ਤੇਰੀ ਮਨਟੇਕ ਸਦਾ ਸਦਾ ਜਪ ਨਾਨਕ ਏਕ